ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਇਹ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਕੀਮਤੀ ਆ, ਸਾਡੇ ਕੰਮ ਆਉਣ ਵਾਲੀ ਆ। ਖਾਸ ਕਰਕੇ ਭੈਣਾਂ, ਬੀਬੀਆਂ, ਔਰਤਾਂ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਨ, ਕਿਉਂਕਿ ਜਦੋਂ ਆਪਾਂ ਅੱਧੀ ਅਧੂਰੀ ਗੱਲ ਸੁਣਦੇ ਹਾਂ ਤਾਂ ਸਾਨੂੰ ਪੂਰੀ ਸਮਝ ਨਹੀਂ ਆਉਂਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਇਸ ਕਰਕੇ ਆਪ ਜੀ ਦੇ ਚਰਨਾਂ ਵਿੱਚ ਪਹਿਲੀ ਬੇਨਤੀ ਤਾਂ ਇਹੀ ਆ ਕਿ ਵੀਡੀਓ ਨੂੰ ਬਿਨਾਂ ਸਕਿੱਪ ਕੀਤਿਆਂ, ਬਿਨਾਂ ਕੱਟਿਆਂ ਪੂਰੀ ਜ਼ਰੂਰ ਸੁਣਿਓ। ਅਤੇ ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਅਤੇ ਕਮੈਂਟ ਬਾਕਸ ਦੇ ਵਿੱਚ ਆਪਣਾ ਸੋਹਣਾ ਜਿਹਾ ਕਮੈਂਟ ਜ਼ਰੂਰ ਲਿਖਿਓ ਜੇ। ਜੇਕਰ ਤੁਹਾਡੇ ਕੋਲ ਕੋਈ ਸੁਝਾਅ ਆ, ਤੁਹਾਡੇ ਮਨ ਦੇ ਵਿੱਚ ਕੋਈ ਸਵਾਲ ਆ, ਕੋਈ ਵਿਚਾਰ ਆ, ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ, ਜਾਂ ਫਿਰ ਵਾਹਿਗੁਰੂ ਜੀ ਦਾ ਜ਼ਰੂਰ ਹੀ ਲਿਖਿਆ ਕਰੋ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਹਮੇਸ਼ਾ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਹਰ ਵੇਲੇ ਕੁਝ ਨਾ ਕੁਝ ਦੇ ਰਹੇ ਆ, ਬਿਨਾਂ ਮੰਗਿਆਂ ਵੀ ਸਾਨੂੰ ਬਹੁਤ ਕੁਝ ਦਿੰਦੇ ਆ। ਅਤੇ ਜੇਕਰ ਅਸੀਂ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਕੋਈ ਅਰਦਾਸ ਬੇਨਤੀ ਕਰਦੇ ਆ ਕਿ ਪਾਤਸ਼ਾਹ ਮੈਨੂੰ ਆਹ ਚੀਜ਼ ਚਾਹੀਦੀ ਆ, ਮੈਨੂੰ ਆਹ ਦਾਤ ਚਾਹੀਦੀ ਆ, ਤੇ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਮਨ ਦੀਆਂ ਭਾਵਨਾਵਾਂ, ਸਾਡੇ ਮਨ ਦੀਆਂ ਇੱਛਾਵਾਂ ਨੂੰ ਵੀ ਪੂਰੀਆਂ ਕਰਦੇ ਨੇ। ਭਾਵ ਕਿ ਸਤਿਗੁਰ ਸੱਚੇ ਪਾਤਸ਼ਾਹ ਹਰ ਵੇਲੇ ਸਾਡੇ ਉੱਤੇ ਮਿਹਰਬਾਨ ਨੇ, ਸਾਨੂੰ ਕੁਝ ਨਾ ਕੁਝ ਦੇ ਰਹੇ ਆ, ਸਾਡੇ ਮੂੰਹੋਂ ਮੰਗੀਆਂ ਮੁਰਾਦਾਂ ਵੀ ਪੂਰੀਆਂ ਕਰ ਰਹੇ ਨੇ, ਆਪਣੀ ਖੁਸ਼ੀ ਦੇ ਨਾਲ ਵੀ ਬਹੁਤ ਕੁਝ ਦੇ ਰਹੇ ਨੇ। ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੀ ਆਪਾਂ ਗਿਣਤੀ ਮਿਣਤੀ ਨਹੀਂ ਕਰ ਸਕਦੇ, ਉਹਨਾਂ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਅੰਤ ਹੀ ਨਹੀਂ ਆ। ਉਹ ਹਰ ਵੇਲੇ ਹਰ ਪਲ ਸਾਨੂੰ ਕੁਝ ਨਾ ਕੁਝ ਦੇ ਰਹੇ ਆ। ਸਤਿਗੁਰ ਸੱਚੇ ਪਾਤਸ਼ਾਹ ਹਰ ਵੇਲੇ ਸਾਡੇ ਲਈ ਕੁਝ ਨਾ ਕੁਝ ਕਰ ਰਹੇ ਆ, ਤਾਂ ਸਾਡਾ ਵੀ ਫਰਜ਼ ਬਣਦਾ ਹੈ ਨਾ ਕਿ ਅਸੀਂ ਵੀ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਲਈ ਕੁਝ ਕਰੀਏ, ਉਹਨਾਂ ਨੂੰ ਯਾਦ ਕਰੀਏ, ਤਾਂ ਜੋ ਉਹ ਸਾਡੇ ਉੱਤੇ ਹੋਰ ਵੀ ਖੁਸ਼ ਹੋਣ, ਹੋਰ ਵੀ ਮਿਹਰਬਾਨ ਹੋਣ। ਅਤੇ ਜੋ ਵੀ ਮਨੁੱਖ ਆਪਣੇ ਗੁਰੂ ਦੇ ਲੜ ਲੱਗੇ ਨੇ, ਜਿਨ੍ਹਾਂ ਦੇ ਲਈ ਆਪਣੇ ਗੁਰੂ ਦੀ ਖੁਸ਼ੀ, ਆਪਣੇ ਗੁਰੂ ਦੀ ਮਿਹਰ ਬਹੁਤ ਮਾਇਨੇ ਰੱਖਦੀ ਹੈ, ਜਿਨ੍ਹਾਂ ਦੇ ਮਨ ਦੇ ਵਿੱਚ ਇਹ ਰਹਿੰਦਾ ਹੈ ਵੀ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਮੇਰੇ ਨਾਲ ਕਿਸੇ ਗੱਲੋਂ ਨਾਰਾਜ਼ ਨਾ ਹੋ ਜਾਣ, ਮੈਂ ਕਿਤੇ ਕੋਈ ਐਸਾ ਕੰਮ ਨਾ ਕਰ ਬੈਠਾਂ ਜਿਸ ਕਰਕੇ ਮੈਂ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਤੋਂ ਦੂਰ ਹੋ ਜਾਵਾਂ। ਜੋ ਮਨੁੱਖ ਹਰ ਵੇਲੇ ਇਹ ਸੋਚਦੇ ਆ ਵੀ ਮੈਂ ਐਸਾ ਕਿਹੜਾ ਕੰਮ ਕਰਾਂ ਕਿ ਹਰ ਵੇਲੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਮਿਹਰ ਕਿਰਪਾ ਮੇਰੇ ਉੱਤੇ ਬਣੀ ਰਵੇ, ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਹਰ ਵੇਲੇ ਮੇਰੇ ਤੇ ਖੁਸ਼ ਹੋਣ, ਤਾਂ ਉਹ ਤਿੰਨ ਤਰੀਕਿਆਂ ਦੇ ਨਾਲ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਬਰਕਤ ਹਾਸਲ ਕਰਨਾ ਚਾਹੁੰਦੇ ਆ। ਕੁਝ ਲੋਕ ਆਪਣਾ ਨਿਤਨੇਮ ਵਧਾਉਂਦੇ ਰਹਿੰਦੇ ਆ, ਜਿਵੇਂ ਜੋ ਵੀ ਉਹਨਾਂ ਦਾ ਰੋਜ਼ਾਨਾ ਦਾ ਨਿਤਨੇਮ ਆ ਉਹ ਤਾਂ ਪੱਕਾ ਹੀ ਆ, ਪਰ ਜਦੋਂ ਵੀ ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਦੇ ਉੱਤੇ ਕੋਈ ਮਿਹਰ ਕਰਦੇ ਆ, ਆਪਣੀ ਖੁਸ਼ੀ ਦੇ ਨਾਲ ਕੋਈ ਦਾਤ ਉਹਨਾਂ ਦੀ ਝੋਲੀ ਦੇ ਵਿੱਚ ਪਾਉਂਦੇ ਆ ਜਾਂ ਉਹਨਾਂ ਦੇ ਮਨ ਦੇ ਵਿੱਚ ਆਈ ਹੋਈ ਇੱਛਾ ਪੂਰੀ ਕਰਦੇ ਆ, ਉਹਨਾਂ ਦੀ ਜ਼ਿੰਦਗੀ ਦਾ ਕੋਈ ਦੁੱਖ ਦੂਰ ਕਰਦੇ ਆ, ਤਾਂ ਉਹ ਆਪਣਾ ਨੇਮ ਵਧਾ ਦਿੰਦੇ ਆ। ਭਾਵ ਕਿ ਜੋ ਅੰਮ੍ਰਿਤ ਵੇਲੇ ਦਾ ਨਿਤਨੇਮ ਆ ਉਹ ਉਸੇ ਤਰ੍ਹਾਂ ਕਰਨਗੇ, ਉਸ ਤੋਂ ਇਲਾਵਾ ਵੱਧ ਤੋਂ ਵੱਧ ਗੁਰਬਾਣੀ ਦਾ ਪਾਠ ਕਰਨਗੇ, ਨਾਮ ਜਪਣਗੇ ਜਾਂ ਗੁਰੂ ਘਰੇ ਜਾ ਕੇ ਸੇਵਾ ਕਰਨਗੇ। ਭਾਵ ਕਿ ਭਜਨ ਬੰਦਗੀ ਦੇ ਰਾਹੀਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਧੰਨਵਾਦ ਕਰਦੇ ਆ। ਇਹ ਵੀ ਬਹੁਤ ਵਧੀਆ ਤਰੀਕਾ ਹੈ ਕਿ ਸਾਡਾ ਨਿਤਨੇਮ ਵੱਧ ਰਿਹਾ ਹੈ, ਸਾਡਾ ਭਜਨ ਬੰਦਗੀ ਕਰਨ ਦਾ ਸਮਾਂ ਵੱਧ ਰਿਹਾ ਹੈ। ਦੂਸਰਾ ਤਰੀਕਾ ਕੀ, ਕੁਝ ਲੋਕ ਦੂਸਰੇ ਤਰੀਕੇ ਦੇ ਨਾਲ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਬਰਕਤ ਹਾਸਲ ਕਰਨਾ ਚਾਹੁੰਦੇ ਆ ਕਿ ਮਾਲਕ ਨੇ ਜੋ ਵੀ ਉਹਨਾਂ ਦੇ ਉੱਤੇ ਕਿਰਪਾ ਕੀਤੀ ਆ, ਜਿਵੇਂ ਉਹਨਾਂ ਨੂੰ ਬਹੁਤ ਸਾਰੀ ਮਾਇਆ ਦਿੱਤੀ ਆ, ਰਿਜ਼ਕ ਬਹੁਤ ਦਿੱਤਾ ਹੈ, ਤਾਂ ਉਹ ਆਪਣੇ ਰਿਜ਼ਕ ਦੇ ਵਿੱਚੋਂ ਸੇਵਾ ਕਰਦੇ ਰਹਿੰਦੇ ਆ। ਜਿੱਥੇ ਵੀ ਮੌਕਾ ਮਿਲੇ ਉੱਥੇ ਹੀ ਉਹ ਸੇਵਾ ਕਰਦੇ ਆ। ਲੰਗਰਾਂ ਦੇ ਵਿੱਚ ਕਿਸੇ ਲੋੜਵੰਦ, ਕਿਸੇ ਗਰੀਬ ਦੀ ਮਦਦ ਕਰਦੇ ਰਹਿੰਦੇ ਆ ਵੀ ਸਤਿਗੁਰ ਸੱਚੇ ਪਾਤਸ਼ਾਹ ਜੇ ਤੁਸੀਂ ਮੈਨੂੰ ਇੰਨਾ ਕੁਝ ਦਿੱਤਾ ਏ, ਮੈਨੂੰ ਵੰਡਣ ਵਾਲਾ ਬਣਾਇਆ, ਤਾਂ ਉਹ ਕਦੇ ਵੀ ਝਿਜਕਦੇ ਨਹੀਂ ਆ। ਉਹਨਾਂ ਦੇ ਘਰ ਆਇਆ ਲੋੜਵੰਦ ਕਦੇ ਵੀ ਖਾਲੀ ਨਹੀਂ ਜਾਂਦਾ। ਭਾਵ ਕਿ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਜ਼ਰੂਰ ਕੱਢਦੇ ਆ। ਇਹ ਵੀ ਤਰੀਕਾ ਵਧੀਆ ਹੈ, ਪਰ ਮਹਾਂਪੁਰਖ ਜੀ ਕਹਿੰਦੇ ਇਹ ਦੋਵਾਂ ਤਰੀਕਿਆਂ ਦੇ ਨਾਲ ਨਾਲ ਇੱਕ ਤਰੀਕਾ ਐਸਾ ਅਪਣਾਉਣਾ ਹੈ, ਇੱਕ ਨਿਯਮ ਆਪਣੇ ਘਰ ਦੇ ਵਿੱਚ ਐਸਾ ਅਪਣਾਉਣਾ ਹੈ, ਜੇ ਇਹ ਨਿਯਮ ਸਾਡਾ ਪੱਕਾ ਹੋ ਗਿਆ ਤਾਂ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਉੱਤੇ ਹਮੇਸ਼ਾ ਖੁਸ਼ ਨੇ, ਹਮੇਸ਼ਾ ਮਿਹਰਬਾਨ ਨੇ। ਪੂਰੀ ਕੁਦਰਤ, ਪੂਰੀ ਕਾਇਨਾਤ ਸਾਡੇ ਉੱਤੇ ਮਿਹਰਬਾਨ ਹੋ ਜਾਂਦੀ ਆ। ਤੁਹਾਡੀ ਕੀਤੀ ਹੋਈ ਭਜਨ ਬੰਦਗੀ, ਤੁਹਾਡੀ ਕੀਤੀ ਹੋਈ ਸੇਵਾ, ਸਭ ਕੁਝ ਸਫਲ ਹੋ ਜਾਵੇਗਾ। ਉਹ ਨਿਯਮ ਕਿਹੜਾ ਹੈ? ਵਾਹਿਗੁਰੂ ਅਕਾਲ ਪੁਰਖ ਜੀ ਦੇ ਸ਼ੁਕਰਾਨੇ ਦਾ। ਜੋ ਵੀ ਤੁਸੀਂ ਕੰਮ ਕਰ ਰਹੇ ਹੋ, ਭਾਵੇਂ ਦੁਨੀਆਦਾਰੀ ਦੇ ਵਿੱਚ ਵਿਚਰਦਿਆਂ ਹੋਇਆਂ ਕੋਈ ਵੀ ਕੰਮ ਕਰ ਰਹੇ ਹੋ, ਕੋਈ ਸੇਵਾ ਕਰ ਰਹੇ ਹੋ, ਭਜਨ ਬੰਦਗੀ ਕਰ ਰਹੇ ਹੋ, ਹਰ ਇੱਕ ਕੰਮ ਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ।
ਹਰ ਚੰਗੇ ਕੰਮ ਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਸ਼ੁਕਰ ਆ ਸਤਿਗੁਰੂ ਸੱਚੇ ਪਾਤਸ਼ਾਹ, ਤੁਸੀਂ ਮੈਨੂੰ ਇੰਨਾ ਕੁਝ ਦਿੱਤਾ। ਹੇ ਸਤਿਗੁਰੂ ਸੱਚੇ ਪਾਤਸ਼ਾਹ, ਤੁਸੀਂ ਮੇਰੇ ਤੋਂ ਆਹ ਸੇਵਾ ਕਰਵਾ ਰਹੇ ਹੋ। ਹਰ ਚੀਜ਼ ਦੇ ਲਈ, ਹਰ ਚੰਗੇ ਕੰਮ ਦੇ ਲਈ, ਹਰ ਸੇਵਾ ਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ, ਸਵਾਸ ਸਵਾਸ ਸ਼ੁਕਰਾਨਾ। ਜਦੋਂ ਵੀ ਜ਼ਿੰਦਗੀ ਦੇ ਵਿੱਚ ਕੋਈ ਭੀੜ ਪੈ ਜਾਵੇ, ਕੋਈ ਦੁੱਖ ਆ ਜਾਵੇ, ਕੋਈ ਰੋਗ ਆ ਜਾਵੇ, ਕੋਈ ਕਸ਼ਟ ਆ ਜਾਵੇ, ਉੱਥੇ ਵੀ ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਕਰਨੀਆਂ। ਦੁੱਖ, ਰੋਗ, ਚਿੰਤਾ ਬਾਰੇ ਸੋਚਣਾ ਹੀ ਨਹੀਂ ਆ। ਉਹਨਾਂ ਚੀਜ਼ਾਂ ਬਾਰੇ ਸੋਚਣਾ ਹੈ ਜੋ ਮਾਲਕ ਨੇ ਸਾਨੂੰ ਬਿਨਾਂ ਬੋਲਿਆਂ, ਬਿਨਾਂ ਮੰਗਿਆਂ ਦਿੱਤੀਆਂ ਜਾਂ ਸਾਡੇ ਮਨ ਦੀਆਂ ਇੱਛਾਵਾਂ ਪੂਰੀਆਂ ਕੀਤੀਆਂ, ਉਹਨਾਂ ਦੇ ਲਈ ਸ਼ੁਕਰਾਨਾ ਸ਼ੁਰੂ ਕਰ ਦੇਣਾ ਕਿ ਸਤਿਗੁਰ ਸੱਚੇ ਪਾਤਸ਼ਾਹ, ਤੁਸੀਂ ਬਹੁਤ ਦਿਆਲੂ ਹੋ, ਤੁਸੀਂ ਬਹੁਤ ਕਿਰਪਾਲੂ ਹੋ, ਤੁਸੀਂ ਹਰ ਵੇਲੇ ਮੇਰੇ ਤੇ ਕਿਰਪਾ ਕਰ ਰਹੇ ਹੋ। ਸਤਿਗੁਰ ਸੱਚੇ ਪਾਤਸ਼ਾਹ, ਤੁਸੀਂ ਮੈਨੂੰ ਬਹੁਤ ਕੁਝ ਦਿੱਤਾ ਹੈ, ਬਹੁਤ ਕੁਝ ਦੇ ਰਹੇ ਹੋ, ਬਹੁਤ ਕੁਝ ਦੇਣਾ ਹੈ। ਮਾਲਕਾ, ਤੇਰਾ ਕੋਟਨ ਕੋਟ ਸ਼ੁਕਰਾਨਾ, ਸਵਾਸ ਸਵਾਸ ਸ਼ੁਕਰਾਨਾ, ਭਾਵ ਕਿ ਹਰ ਸਵਾਸ ਦੇ ਨਾਲ ਸ਼ੁਕਰਾਨਾ। ਜਿਸ ਦਿਨ ਇਹ ਨਿਯਮ ਸਾਡੀ ਜ਼ਿੰਦਗੀ ਦੇ ਵਿੱਚ ਆ ਗਿਆ, ਇਹ ਸ਼ੁਕਰਾਨਾ ਕਰਨ ਦੀ ਆਦਤ ਸਾਨੂੰ ਬਣ ਗਈ, ਫਿਰ ਦੇਖਣਾ ਮਹਾਂਪੁਰਖ ਜੀ ਕਹਿੰਦੇ ਹਰ ਕੰਮ ਦੇ ਵਿੱਚ ਬਰਕਤ, ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ, ਖੇੜੇ, ਸੁੱਖ, ਸ਼ਾਂਤੀ ਆਪਣੇ ਆਪ ਆਉਣੀ ਸ਼ੁਰੂ ਹੋਵੇਗੀ। ਮਾਲਕ ਦੀ ਖੁਸ਼ੀ ਪ੍ਰਾਪਤ ਕਰਨ ਦਾ ਸਭ ਤੋਂ ਵਧੀਆ ਤਰੀਕਾ, ਚਮਤਕਾਰੀ ਤਰੀਕਾ, ਚਮਤਕਾਰੀ ਉਪਾਅ ਹੀ ਇਹ ਆ ਕਿ ਹਰ ਵੇਲੇ ਸਵਾਸ ਸਵਾਸ ਸ਼ੁਕਰਾਨਾ ਕਰੀਏ। ਜੇ ਸਵਾਸ ਸਵਾਸ ਸ਼ੁਕਰਾਨਾ ਨਹੀਂ ਕਰ ਸਕਦੇ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਇਹ 2-3 ਟਾਈਮ ਪੱਕੇ ਲਿਖ ਕੇ ਰੱਖ ਲਓ ਵੀ ਅਸੀਂ ਇਹਨਾਂ ਸਮਿਆਂ ਦੇ ਉੱਤੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਜ਼ਰੂਰ ਕਰਨਾ ਹੈ। ਇੱਕ ਸਵੇਰੇ ਉੱਠਦਿਆਂ ਸਾਰ, ਇੱਕ ਰਾਤ ਨੂੰ ਸੌਣ ਤੋਂ ਪਹਿਲਾਂ, ਇੱਕ ਰੋਟੀ ਖਾਣ ਵੇਲੇ, ਪਾਣੀ ਪੀਣ ਵੇਲੇ। ਜੇ ਕੋਈ ਦਾਤ ਵਾਹਿਗੁਰੂ ਜੀ ਨੇ ਸਾਨੂੰ ਦਿੱਤੀ ਆ, ਘਰ ਦੇ ਵਿੱਚ ਕੋਈ ਵੀ ਖੁਸ਼ੀ ਆਈ ਆ, ਕੋਈ ਵੀ ਚੀਜ਼ ਆਈ ਆ, ਉਦੋਂ ਦੋਵੇਂ ਹੱਥ ਜੋੜ ਕੇ ਮਾਲਕ ਦਾ ਸ਼ੁਕਰਾਨਾ ਕਰਨਾ। ਸ਼ੁਕਰਾਨਾ ਕਰਨਾ ਕੋਈ ਔਖਾ ਤਾਂ ਨਹੀਂ ਆ। ਇਹਦੇ ਲਈ ਇਹ ਨਹੀਂ ਆ ਵੀ ਤੁਹਾਨੂੰ ਕੰਮਕਾਰ ਛੱਡਣਾ ਪਵੇਗਾ, ਤੁਹਾਨੂੰ ਭੱਜ ਕੇ ਇਸ਼ਨਾਨ ਕਰਨਾ ਪਵੇਗਾ। ਜਿੱਥੇ ਵੀ ਬੈਠੇ ਹੋ, ਜਿਸ ਵੀ ਹਾਲਾਤ ਦੇ ਵਿੱਚ ਬੈਠੇ ਹੋ, ਤੁਸੀਂ ਮਨ ਹੀ ਮਨ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੀ ਜਾਣਾ ਹੈ। ਜਿਵੇਂ ਜਿਵੇਂ ਸ਼ੁਕਰਾਨਾ, ਉਵੇਂ ਉਵੇਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਮਿਹਰ, ਉਵੇਂ ਉਵੇਂ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਾਡੇ ਉੱਤੇ ਹੁੰਦੀ ਆ। ਭੈਣਾਂ ਬੀਬੀਆਂ ਜਦੋਂ ਵੀ ਆਪਣੇ ਘਰ ਦੇ ਵਿੱਚ ਭੋਜਨ ਪ੍ਰਸ਼ਾਦਾ ਬਣਾਉਂਦੀਆਂ ਨੇ, ਉਹਨਾਂ ਦੇ ਹੱਥ ਦੇ ਵਿੱਚ ਉਹ ਤਾਕਤ ਆ, ਉਹ ਪਾਵਰ ਆ, ਜਿਹਦੇ ਨਾਲ ਉਹ ਆਪਣੇ ਪੂਰੇ ਘਰ ਦੀ ਨੈਗੇਟਿਵਿਟੀ ਨੂੰ ਦੂਰ ਕਰ ਸਕਦੀਆਂ ਨੇ, ਆਪਣੇ ਘਰ ਦੀ ਦਲਿੱਦਰਤਾ ਨੂੰ ਦੂਰ ਕਰ ਸਕਦੀਆਂ ਨੇ। ਜੇ ਭੈਣਾਂ ਖੁਦ ਉਸ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਜੁੜੀਆਂ ਨੇ, ਜੇਕਰ ਉਹਨਾਂ ਨੂੰ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਉੱਤੇ ਭਰੋਸਾ ਹੈ ਨਾ, ਉਹ ਆਪਣੇ ਪੂਰੇ ਘਰ ਪਰਿਵਾਰ ਦੇ ਜੀਆਂ ਦੇ ਮਨ ਦੀ ਸਥਿਤੀ ਨੂੰ ਬਦਲ ਸਕਦੀਆਂ ਨੇ, ਆਪਣੇ ਬੱਚਿਆਂ ਦੇ ਮਨ ਨੂੰ ਬਦਲ ਸਕਦੀਆਂ ਨੇ। ਦੇਖੋ ਭੈਣੋ, ਕਈ ਘਰਾਂ ਦੇ ਵਿੱਚ ਆਪਾਂ ਦੇਖਦੇ ਹਾਂ ਵੀ ਸਾਰੇ ਜੀਆਂ ਦੇ ਉੱਤੇ ਅਜੇ ਤੱਕ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨਹੀਂ ਬਣੀ ਹੁੰਦੀ, ਭਾਵ ਕਿ ਘਰ ਦਾ ਕੋਈ ਨਾ ਕੋਈ ਜੀ ਗੁਰੂ ਚਰਨਾਂ ਤੋਂ ਦੂਰ ਆ। ਘਰ ਦੇ ਸਾਰੇ ਜੀ ਅੰਮ੍ਰਿਤ ਵੇਲੇ ਦੇ ਵਿੱਚ ਨਹੀਂ ਉੱਠਦੇ ਜਾਂ ਗੁਰਬਾਣੀ ਦਾ ਪਾਠ ਨਹੀਂ ਕਰਦੇ, ਸੁਭਾਅ ਦੇ ਵਿੱਚ ਚਿੜਚਿੜਾਪਨ ਆ, ਗੁੱਸਾ ਏ, ਹਰ ਵੇਲੇ ਕਾਹਲੇ ਪਏ ਰਹਿੰਦੇ ਆ। ਜਿਨ੍ਹਾਂ ਦੇ ਇਸ ਸੁਭਾਅ ਨੂੰ ਦੇਖ ਕੇ ਅਸੀਂ ਚਿੰਤਾ ਦੇ ਵਿੱਚ ਰਹਿੰਦੇ ਹਾਂ, ਤਾਂ ਚਿੰਤਾ ਕਰਨ ਦੀ ਜਗ੍ਹਾ ਇਹ ਨੁਕਤਾ, ਇਹ ਨਿਯਮ ਅਪਣਾ ਲੈਣਾ ਹੈ। ਜਦੋਂ ਵੀ ਭੋਜਨ ਪ੍ਰਸ਼ਾਦਾ ਬਣਾਉਣਾ ਹੈ ਨਾ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਸ਼ੁਕਰ ਆ, ਸ਼ੁਕਰ ਆ। ਜਦੋਂ ਅਸੀਂ ਮਾਲਕ ਦਾ ਸ਼ੁਕਰਾਨਾ ਕਰਕੇ ਭੋਜਨ ਪ੍ਰਸ਼ਾਦਾ ਬਣਾਉਣਾ ਸ਼ੁਰੂ ਕਰਦੇ ਹਾਂ, ਤਾਂ ਉਹ ਸ਼ੁਕਰਾਨੇ ਦੀ ਭਾਵਨਾ ਸਾਡੇ ਭੋਜਨ ਪ੍ਰਸ਼ਾਦੇ ਦੇ ਵਿੱਚ ਐਡ ਹੋ ਜਾਵੇਗੀ। ਜਦੋਂ ਅਸੀਂ ਗੁਰੂ ਗੁਰੂ ਕਰਦੇ ਹਾਂ, ਭੋਜਨ ਪ੍ਰਸ਼ਾਦਾ ਬਣਾਵਾਂਗੇ, ਤਾਂ ਸਾਡਾ ਉਹ ਭੋਜਨ ਪ੍ਰਸ਼ਾਦਾ ਫਿਰ ਆਮ ਭੋਜਨ ਪ੍ਰਸ਼ਾਦਾ ਨਹੀਂ ਰਹਿਣਾ, ਅੰਮ੍ਰਿਤ ਰੂਪੀ ਬਣ ਜਾਣਾ ਹੈ। ਸਾਰੇ ਹੀ ਵਿਦਵਾਨ ਪੁਰਖ, ਕਮਾਈ ਵਾਲੇ ਸੰਤ ਮਹਾਂਪੁਰਖ, ਇੱਥੋਂ ਤੱਕ ਕਿ ਡਾਕਟਰ ਵੀ ਇਸ ਗੱਲ ਨੂੰ ਮੰਨਦੇ ਆ ਕਿ ਜਿਹਾ ਅੰਨ ਤੇਹਾ ਮਨ। ਜਿਸ ਤਰੀਕੇ ਦੇ ਨਾਲ ਆਪਾਂ ਭੋਜਨ ਪ੍ਰਸ਼ਾਦਾ ਬਣਾਉਂਦੇ ਆ, ਭੋਜਨ ਪ੍ਰਸ਼ਾਦਾ ਬਣਾਉਣ ਵਾਲੇ ਜੀ ਦੇ ਮਨ ਦੀ ਜੋ ਵੀ ਸਥਿਤੀ ਆ ਨਾ, ਉਹਦਾ ਅਸਰ ਸਾਡੇ ਭੋਜਨ ਪ੍ਰਸ਼ਾਦੇ ਦੇ ਵਿੱਚ ਹੁੰਦਾ ਹੈ। ਜੇ ਆਪਾਂ ਖੁਸ਼ੀ-ਖੁਸ਼ੀ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਕੇ, ਵਾਹਿਗੁਰੂ ਜੀ ਦਾ ਨਾਮ ਜਪ ਕੇ, ਆਪਣੇ ਪਰਮਪਿਤਾ ਪਰਮਾਤਮਾ ਦਾ ਨਾਮ ਜਪ ਕੇ, ਭਾਵ ਕਿ ਤੁਸੀਂ ਜਿਸ ਵੀ ਨਾਮ ਦੇ ਰਾਹੀਂ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਲ ਜੁੜੇ ਹੋਏ ਹੋ, ਉਹ ਨਾਮ ਜਪਦੇ ਹੋਏ, ਉਹ ਨਾਮ ਸਿਮਰਨ ਕਰਦੇ ਹੋਏ ਭੋਜਨ ਪ੍ਰਸ਼ਾਦਾ ਬਣਾਉਂਦੇ ਹੋ ਨਾ, ਤਾਂ ਤੁਹਾਡੇ ਉਸ ਭੋਜਨ ਪ੍ਰਸ਼ਾਦੇ ਦੀ ਤਾਕਤ, ਸਵਾਦ ਸਭ ਕੁਝ ਵੱਧ ਜਾਵੇਗਾ। ਉਹ ਭੋਜਨ ਪ੍ਰਸ਼ਾਦਾ ਹੀ ਚਮਤਕਾਰੀ ਬਣ ਜਾਵੇਗਾ, ਖਾਣ ਵਾਲੇ ਜੀਆਂ ਦੇ ਮਨ ਦੇ ਉੱਤੇ ਬਹੁਤ ਚੰਗਾ ਪ੍ਰਭਾਵ ਪਾਵੇਗਾ। ਉਸ ਜੀ ਦੇ ਮਨ ਦੀ ਦਲਿੱਦਰਤਾ, ਉਸ ਜੀ ਦੇ ਮਨ ਦੀ ਸਥਿਤੀ ਬਦਲੇਗੀ। ਜਿਵੇਂ ਆਪਾਂ 5-7 ਕਿਲੋ, 10 ਕਿਲੋ ਜਾਂ 20 ਕਿਲੋ ਦਹੀਂ ਜਮਾਉਣ ਦੇ ਲਈ ਸਿਰਫ ਇੱਕ ਚਮਚਾ ਜਾਗ ਲਾਉਂਦੇ ਹਾਂ, ਉਹ ਇੱਕ ਚਮਚਾ ਜਾਗ ਲਾਉਣ ਦੇ ਕਰਕੇ ਆਪਾਂ ਕਿੰਨਾ ਦੁੱਧ ਦਹੀਂ ਬਣਾ ਸਕਦੇ ਹਾਂ। ਉਸੇ ਤਰ੍ਹਾਂ ਘਰ ਦੇ ਵਿੱਚ ਕੀਤਾ ਹੋਇਆ ਇਹ ਨਿੱਕਾ ਜਿਹਾ ਉਪਾਅ, ਆਪਣੇ ਘਰ ਦੇ ਵਿੱਚ ਅਪਣਾਇਆ ਹੋਇਆ ਇਹ ਨਿੱਕਾ ਜਿਹਾ ਨਿਯਮ ਸਾਡੇ ਘਰ ਦੀ ਸਥਿਤੀ ਨੂੰ ਬਦਲ ਸਕਦਾ ਹੈ, ਸਾਡੇ ਘਰ ਦੇ ਵਾਈਬ੍ਰੇਸ਼ਨ ਨੂੰ ਬਦਲ ਸਕਦਾ ਹੈ। ਤਾਂ ਭੈਣਾਂ ਦੇ ਅੱਗੇ ਬੇਨਤੀ ਆ ਕਿ ਤੁਸੀਂ ਆਪਣੇ ਘਰ ਦੇ ਵਿੱਚ ਇਹ ਨਿਯਮ ਨੂੰ ਜ਼ਰੂਰ ਅਪਣਾਓ। ਆਪਣੇ ਵੱਲੋਂ ਇੱਕ ਸੁਝਾਅ ਆ, ਬਾਕੀ ਕਰਨੀ ਤਾਂ ਤੁਸੀਂ ਆਪੋ ਆਪਣੀ ਮਰਜ਼ੀ ਆ, ਪਰ ਸੱਚ ਕਰਕੇ ਜਾਣਿਓ ਜੇ। ਜੇਕਰ ਤੁਹਾਨੂੰ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਉੱਤੇ ਭਰੋਸਾ ਹੈ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਬਰਕਤ ਹਾਸਲ ਕਰਨਾ ਚਾਹੁੰਦੇ ਹੋ, ਤਾਂ ਹਰ ਵੇਲੇ ਮਾਲਕ ਦਾ ਸ਼ੁਕਰਾਨਾ ਕਰੋ, ਗੁਰਬਾਣੀ ਦਾ ਪਾਠ ਕਰੋ, ਨਾਮ ਜਪ ਕਰੋ, ਸਿਮਰਨ ਕਰੋ, ਸੇਵਾ ਕਰੋ। ਭਾਵ ਕਿ ਜੋ ਵੀ ਤੁਹਾਡਾ ਨੇਮ ਹੈ ਨਾ, ਉਹ ਨਿਭਾਓ, ਉਸ ਨੇਮ ਨੂੰ ਵਧਾਉਂਦੇ ਜਾਓ। ਕਦੇ ਵੀ ਸਾਡਾ ਨਿੱਤ ਦਾ ਨੇਮ ਘਟਣਾ ਨਹੀਂ ਚਾਹੀਦਾ। ਜਦੋਂ ਵੀ ਨਿੱਤ ਦਾ ਨੇਮ ਘਟੇ ਨਾ, ਉਦੋਂ ਚਿੰਤਾ ਕਰੋ ਵੀ ਕੀ ਗੱਲ ਹੋ ਗਈ, ਸਾਡਾ ਨਿੱਤ ਦਾ ਨੇਮ ਘਟ ਕਿਉਂ ਰਿਹਾ ਹੈ। ਕਿਉਂਕਿ ਜਿੰਨਾ ਹੀ ਸਾਡਾ ਨਿੱਤ ਦਾ ਨੇਮ ਵੱਧ ਰਿਹਾ ਹੈ, ਜਿੰਨਾ ਹੀ ਅਸੀਂ ਵੱਧ ਤੋਂ ਵੱਧ ਗੁਰਬਾਣੀ ਦਾ ਪਾਠ ਕਰਨਾ ਚਾਹੁੰਦੇ ਹਾਂ, ਨਾਮ ਜਪਣਾ ਚਾਹੁੰਦੇ ਹਾਂ, ਇਹਦਾ ਮਤਲਬ ਇਹ ਆ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਡੇ ਉੱਤੇ ਮਿਹਰਬਾਨ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਨੂੰ ਆਪਣੇ ਕੋਲ ਬਿਠਾਉਣਾ ਚਾਹੁੰਦੇ ਆ, ਸਾਡੇ ਨਾਲ ਗੱਲਾਂ ਕਰਨੀਆਂ ਚਾਹੁੰਦੇ ਆ। ਜਦੋਂ ਆਪਾਂ ਗੁਰਬਾਣੀ ਦਾ ਪਾਠ ਕਰਦੇ ਹਾਂ ਤਾਂ ਇਹਦਾ ਮਤਲਬ ਇਹੀ ਹੁੰਦੇ ਆ ਵੀ ਅਸੀਂ ਆਪਣੇ ਗੁਰੂ ਦੇ ਨਾਲ ਗੱਲਾਂ ਕਰ ਰਹੇ ਹਾਂ, ਗੁਰੂ ਦੀਆਂ ਗੱਲਾਂ ਸੁਣ ਰਹੇ ਹਾਂ। ਤਾਂ ਜਿੰਨਾ ਹੀ ਸਾਡਾ ਨੇਮ ਵੱਧਦਾ ਜਾਵੇਗਾ ਤਾਂ ਇਹਦਾ ਮਤਲਬ ਇਹ ਆ ਵੀ ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਅਸੀਂ ਪਿਆਰੇ ਲੱਗ ਰਹੇ ਹਾਂ। ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਯਾਦ ਕਰ ਰਹੇ ਨੇ, ਆਪਣੇ ਕੋਲ ਬਿਠਾ ਰਹੇ ਨੇ। ਪਰ ਜਦੋਂ ਨੇਮ ਘਟੇ ਨਾ, ਉਦੋਂ ਚਿੰਤਾ ਦਾ ਵਿਸ਼ਾ ਹੈ ਕਿ ਮੇਰੇ ਤੋਂ ਕੀ ਗਲਤੀ ਹੋ ਗਈ, ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਅੱਜ ਮੈਨੂੰ ਯਾਦ ਕਿਉਂ ਨਹੀਂ ਕੀਤਾ, ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਅੱਜ ਮੈਨੂੰ ਜ਼ਿਆਦਾ ਦੇਰ ਆਪਣੇ ਕੋਲ ਕਿਉਂ ਨਹੀਂ ਬਿਠਾਇਆ। ਇੱਦਾਂ ਦਾ ਵਿਚਾਰ ਫਿਰ ਮਨ ਦੇ ਵਿੱਚ ਆਉਣਾ ਚਾਹੀਦਾ। ਪਰ ਜਿਵੇਂ ਜਿਵੇਂ ਨੇਮ ਵਧੇ, ਉਵੇਂ ਉਵੇਂ ਸਮਝੋ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਨੂੰ ਯਾਦ ਕਰ ਰਹੇ ਨੇ, ਆਪਣੇ ਕੋਲ ਬਿਠਾਉਣਾ ਚਾਹੁੰਦੇ ਨੇ, ਕਿਰਪਾ ਕਰਨਾ ਚਾਹੁੰਦੇ ਨੇ, ਸਾਨੂੰ ਕੁਝ ਦੇਣਾ ਚਾਹੁੰਦੇ ਨੇ। ਨੇਮ ਵਧਣਾ ਚਾਹੀਦਾ ਹੈ, ਭਜਨ ਬੰਦਗੀ ਵਧਣੀ ਚਾਹੀਦੀ ਹੈ, ਸੇਵਾ ਵਧਣੀ ਚਾਹੀਦੀ ਆ। ਜੋ ਮਾਲਕ ਨੇ ਦਾਤਾਂ ਦਿੱਤੀਆਂ ਨੇ ਨਾ, ਉਹਨਾਂ ਦੇ ਵਿੱਚੋਂ ਜਿੰਨਾ ਹੀ ਵੰਡ ਕੇ ਛਕਾਂਗੇ, ਓਨਾ ਹੀ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਹੋਰ ਬਰਕਤਾਂ ਪਾਉਂਦੇ ਆ। ਪਰ ਇਹ ਸਭ ਕੁਝ ਕਰਨ ਦੇ ਨਾਲ ਨਾਲ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਨਹੀਂ ਭੁੱਲਣਾ। ਕਿਤੇ ਇਹ ਕੰਮ ਕਰਕੇ ਸਾਡੇ ਮਨ ਦੇ ਵਿੱਚ ਮਾਣ ਹੰਕਾਰ ਨਾ ਆ ਜਾਵੇ ਵੀ ਮੈਂ ਤਾਂ ਬਹੁਤ ਭਜਨ ਬੰਦਗੀ ਕਰਦਾ ਹਾਂ, ਮੈਂ ਤਾਂ ਬਹੁਤ ਸੇਵਾ ਕਰਦਾ ਹਾਂ। ਜਦੋਂ ਇਹਨਾਂ ਚੀਜ਼ਾਂ ਦਾ ਮਾਣ ਹੰਕਾਰ ਆ ਗਿਆ, ਹਉਮੈ ਆ ਗਈ, ਸਮਝੋ ਅਸੀਂ ਸਭ ਕੁਝ ਗਵਾ ਲਿਆ। ਕੁਝ ਲੋਕ ਨਾਮ ਦੀ ਕਮਾਈ ਕਰਦੇ ਬਹੁਤ ਆ, ਪਰ ਉਹਨਾਂ ਤੋਂ ਸੰਭਾਲੀ ਨਹੀਂ ਜਾਂਦੀ। ਤਾਂ ਮਹਾਂਪੁਰਖ ਜੀ ਕਹਿੰਦੇ, ਕਮਾਈ ਭਾਵੇਂ ਦੁਨਿਆਵੀ ਹੋਵੇ ਭਾਵੇਂ ਅਧਿਆਤਮਿਕ ਹੋਵੇ, ਜਿੰਨੀ ਕਰਨੀ ਔਖੀ ਆ ਉਦੋਂ ਕਿਤੇ ਔਖੀ ਆ ਇਹ ਕਮਾਈ ਸੰਭਾਲਣੀ। ਜਿੰਨਾ ਹੀ ਅਸੀਂ ਸੋਚ ਸਮਝ ਕੇ ਇਹ ਕਮਾਈ ਨੂੰ ਵਰਤਾਂਗੇ, ਓਨਾ ਹੀ ਸਾਡੀ ਇਹ ਕਮਾਈ ਸਾਡੇ ਕੋਲ ਬਚੀ ਰਹੇਗੀ, ਦੁੱਗਣੀ ਚੌਗਣੀ ਹੋਵੇਗੀ। ਤਾਂ ਜੋ ਸਾਡੀ ਦੁਨਿਆਵੀ ਕਿਰਤ ਕਮਾਈ ਆ, ਭਾਵ ਕਿ ਸਾਡੀ ਧਨ ਦੌਲਤ ਆ, ਉਹ ਜਿੰਨਾ ਹੀ ਅਸੀਂ ਸੋਚ ਸਮਝ ਕੇ ਵਰਤਾਂਗੇ, ਜਿੰਨੀ ਬਚਤ ਕਰਾਂਗੇ, ਓਨਾ ਹੀ ਪੈਸਾ ਸਾਡੇ ਕੋਲ ਬਚਿਆ ਰਹੇਗਾ। ਤੇ ਨਾਮ ਦੀ ਕਮਾਈ, ਇਹਦੇ ਵੱਲ ਵੀ ਧਿਆਨ ਦੇਣਾ ਹੈ ਵੀ ਕਮਾਈ ਕਰਕੇ ਇਹ ਨਹੀਂ ਵੀ ਕਿਸੇ ਦੀ ਨਿੰਦਿਆ ਚੁਗਲੀ ਕਰ ਲਈ, ਝੂਠ ਬੋਲ ਲਿਆ, ਠੱਗੀ ਠੋਰੀ ਕਰ ਲਈ। ਨਿੰਦਿਆ ਚੁਗਲੀ, ਝੂਠ, ਫਰੇਬ, ਠੱਗੀ ਠੋਰੀ, ਸਾਡੇ ਮਨ ਦੇ ਵਿੱਚ ਆਇਆ ਹੋਇਆ ਹੰਕਾਰ ਸਾਡੀ ਸਾਰੀ ਨੇਕ ਕਮਾਈ ਨੂੰ ਰੋੜ ਕੇ ਲੈ ਜਾਂਦਾ ਹੈ। ਤਾਂ ਇਹ ਚੀਜ਼ਾਂ ਤੋਂ ਹਮੇਸ਼ਾ ਦੂਰ ਰਹਿਣਾ ਹੈ, ਆਪਣੇ ਮਨ ਦੇ ਵਿੱਚ ਈਰਖਾ ਨਹੀਂ ਆਉਣ ਦੇਣੀ ਅਤੇ ਹਰ ਵੇਲੇ ਮਾਲਕ ਦਾ ਸ਼ੁਕਰਾਨਾ, ਜਿੰਨਾ ਸ਼ੁਕਰਾਨਾ ਕਰਾਂਗੇ ਨਾ, ਉਨੀ ਹੀ ਸਾਡੀ ਦੁਨਿਆਵੀ ਕਮਾਈ ਵੀ ਵੱਧਦੀ ਆ, ਨੇਕ ਕਮਾਈ ਵੀ ਵੱਧਦੀ ਆ। ਇਹ ਮੈਂ ਨਹੀਂ ਕਹਿ ਰਹੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਕਹਿੰਦੇ ਨੇ, ਜਿਨ੍ਹਾਂ ਨੇ ਇਹ ਕਮਾਈਆਂ ਕੀਤੀਆਂ ਨੇ, ਉਹ ਸਾਨੂੰ ਇਹ ਨੁਕਤੇ ਸਮਝਾਉਂਦੇ ਨੇ। ਆਪਾਂ ਜਦੋਂ ਵੀ ਕਿਸੇ ਵੀ ਮਹਾਂਪੁਰਖਾਂ ਦੇ ਬਚਨ ਪੜ੍ਹਦੇ ਹਾਂ, ਸੁਣਦੇ ਹਾਂ, ਤਾਂ ਉਹ ਹਮੇਸ਼ਾ ਸਭ ਤੋਂ ਪਹਿਲਾਂ ਆਪ ਜੀ ਦੇ ਨਾਲ ਸਾਂਝੇ ਕਰਦੇ ਆ। ਸਿਆਣੇ ਕਹਿੰਦੇ ਵੀ ਮਹਾਂਪੁਰਖਾਂ ਦੇ ਬਚਨ ਸੁਣ ਕੇ ਛੱਡਣੇ ਨਹੀਂ ਚਾਹੀਦੇ, ਕਿਉਂਕਿ ਮਹਾਂਪੁਰਖ ਜੀ ਜਦੋਂ ਕੋਈ ਵੀ ਬਚਨ ਕਰਦੇ ਆ ਨਾ, ਸਾਨੂੰ ਕੁਝ ਵੀ ਕਰਨ ਨੂੰ ਕਹਿੰਦੇ ਆ, ਤਾਂ ਉਹਨਾਂ ਦੇ ਬਚਨਾਂ ਦੇ ਵਿੱਚ ਬਹੁਤ ਤਾਕਤ ਹੁੰਦੀ ਆ। ਉਹਨਾਂ ਦੇ ਬਚਨਾਂ ਦੇ ਨਾਲ ਉਹਨਾਂ ਦੀ ਕਮਾਈ ਵੀ ਸਾਨੂੰ ਮਿਲਦੀ ਆ। ਸੋ ਸੰਗਤ ਜੀ, ਆਪਾਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਰਕਤ ਹਾਸਲ ਕਰਨ ਦੇ ਲਈ ਮਾਲਕ ਦਾ ਹਰ ਵੇਲੇ ਸ਼ੁਕਰਾਨਾ ਕਰੀਏ, ਭਜਨ ਬੰਦਗੀ ਕਰੀਏ, ਨਾਮ ਜਪੀਏ, ਸੇਵਾ ਕਰੀਏ। ਅਤੇ ਭੈਣਾਂ ਬੀਬੀਆਂ ਆਪਣੇ ਘਰ ਦੇ ਵਿੱਚ ਇਹ ਪੱਕਾ ਨਿਯਮ ਬਣਾਓ ਕਿ ਜਦੋਂ ਵੀ ਆਪਣੇ ਘਰ ਦੇ ਵਿੱਚ ਚਾਹ ਪਾਣੀ ਨਾਸ਼ਤਾ ਤਿਆਰ ਕਰਨਾ ਹੈ, ਰਸੋਈ ਦੇ ਵਿੱਚ ਜਾ ਕੇ ਸਭ ਤੋਂ ਪਹਿਲਾਂ ਹੱਥ ਜੋੜ ਕੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਸ਼ੁਕਰ ਆ, ਸ਼ੁਕਰ ਆ, ਤੁਸੀਂ ਦੋ ਵਕਤ ਦੀ ਰੋਟੀ ਸਾਨੂੰ ਦਿੱਤੀ ਆ। ਸਤਿਗੁਰੂ ਸੱਚੇ ਪਾਤਸ਼ਾਹ ਜੀ, ਇਹ ਰੋਟੀ ਕਮਾਉਣ ਵਾਲੇ, ਪਕਾਉਣ ਵਾਲੇ, ਖਾਣ ਵਾਲੇ ਸਭ ਜੀ ਤੰਦਰੁਸਤ ਨਰੋਏ ਰਹਿਣ, ਸਭ ਦੇ ਉੱਤੇ ਮਿਹਰ ਭਰਿਆ ਹੱਥ ਰੱਖਣਾ। ਵਾਹਿਗੁਰੂ ਜੀ ਤੁਹਾਡਾ ਸਾਨੂੰ ਦੋ ਵਕਤ ਦੀ ਰੋਟੀ ਦੇਣ ਦੇ ਲਈ ਕੋਟਨ ਕੋਟ ਸ਼ੁਕਰਾਨਾ। ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਇਵੇਂ ਅਰਦਾਸ ਬੇਨਤੀ ਕਰਨੀ ਆ। ਫਿਰ ਮਨ ਦੇ ਵਿੱਚ ਵਾਹਿਗੁਰੂ ਜੀ ਦਾ ਜਾਪ ਕਰਦੇ ਹੋਏ ਹੀ ਆਟਾ ਗੁੰਨੋ, ਵਾਹਿਗੁਰੂ ਜੀ ਦਾ ਜਾਪ ਕਰਦੇ ਹੋਏ ਹੀ ਪੇੜੇ ਕਰੋ, ਵਾਹਿਗੁਰੂ ਜੀ ਦਾ ਜਾਪ ਕਰਦੇ ਹੋਏ ਰੋਟੀ ਵੇਲੋ, ਵਾਹਿਗੁਰੂ ਜੀ ਦਾ ਜਾਪ ਕਰਦੇ ਹੋਏ ਤੁਸੀਂ ਉਹ ਰੋਟੀ ਨੂੰ ਤਵੇ ਦੇ ਉੱਤੇ ਪਾਓ, ਸੇਕੋ। ਵਾਹਿਗੁਰੂ ਜੀ ਦਾ ਜਾਪ ਕਰਦੇ ਹੋਏ ਹੀ ਆਪ ਛਕੋ ਆਪਣੇ ਘਰ ਦੇ ਜੀਆਂ ਨੂੰ ਛਕਾਓ। ਮਨ ਦੇ ਵਿੱਚ ਸਿਮਰਨ ਚੱਲਣਾ ਚਾਹੀਦਾ, ਜਾਂ ਜੋ ਵੀ ਸ਼ਬਦ ਜਾਪ ਤੁਹਾਡੇ ਮਨ ਨੂੰ ਭਾਉਂਦਾ ਹੈ, ਜਿਸ ਵੀ ਸ਼ਬਦ ਨੂੰ ਪੜ੍ਹ ਕੇ ਸੁਣ ਕੇ ਤੁਹਾਡੇ ਮਨ ਨੂੰ ਆਨੰਦ ਆਉਂਦਾ ਹੈ, ਮਨ ਨੂੰ ਸਕੂਨ ਮਿਲਦਾ ਹੈ, ਉਹੀ ਸ਼ਬਦ ਜਾਪ ਤੁਸੀਂ ਪੜ੍ਹ ਸਕਦੇ ਹੋ ਜਾਂ ਸੁਣ ਸਕਦੇ ਹੋ। ਭਾਵੇਂ ਤੁਸੀਂ ਦਸਾਂ ਹੀ ਗੁਰੂ ਸਾਹਿਬਾਨਾਂ ਦੇ ਨਾਮ ਦਾ ਸਿਮਰਨ ਕਰਦੇ ਜਾਓ। ਗੱਲ ਤਾਂ ਮਨ ਟਿਕਣ ਦੀ ਆ, ਭਰੋਸੇ ਦੀ ਆ, ਤਾਂ ਭਰੋਸੇ ਦੇ ਨਾਲ ਇਹ ਕੰਮ ਕਰਨਾ। ਇਹ ਨਹੀਂ ਹੈ ਵੀ ਰਸਨਾ ਤਾਂ ਵਾਹਿਗੁਰੂ ਵਾਹਿਗੁਰੂ ਜੀ ਜਪ ਰਹੀ ਆ ਅਤੇ ਮਨ ਦੇ ਵਿੱਚ ਕਾਲਾਪਨ, ਵਾਰ-ਵਾਰ ਰੋਟੀ ਪਕਾ ਕੇ ਗਿਣ ਰਹੇ ਆ, ਵਾਰ-ਵਾਰ ਮਨ ਦੇ ਵਿੱਚ ਇਹ ਚੱਲ ਰਹੇ ਆ ਵੀ ਓਹੋ ਕਦੋਂ ਰੋਟੀਆਂ ਪਕਾ ਕੇ ਵਿਹਲੀ ਹੋਊਂਗੀ, ਜਾਂ ਹੋਰ ਕਈ ਪ੍ਰਕਾਰ ਦੀ ਚਿੰਤਾ ਚੱਲ ਰਹੀ ਹੈ। ਨਹੀਂ, ਮਨ ਰਾਹੀਂ ਵੀ ਰਸਨਾ ਰਾਹੀਂ ਵੀ ਵਾਹਿਗੁਰੂ ਜੀ ਜਪੀਏ ਤਾਂ ਭੋਜਨ ਪ੍ਰਸ਼ਾਦੇ ਦੀ ਤਾਕਤ, ਊਰਜਾ, ਐਨਰਜੀ ਕਿਤੇ ਜ਼ਿਆਦਾ ਵੱਧ ਜਾਂਦੀ ਆ, ਉਹਦੇ ਵਿੱਚ ਇੱਕ ਤਾਕਤ, ਇੱਕ ਪਾਵਰ ਆ ਜਾਂਦੀ ਆ। ਤਾਂ ਭੈਣਾਂ ਬੀਬੀਆਂ, ਇਹ ਨੁਕਤਾ ਆਪਣੇ ਘਰ ਦੇ ਵਿੱਚ ਜ਼ਰੂਰ ਜ਼ਰੂਰ ਅਪਣਾ ਕੇ ਦੇਖੋ। ਕੋਈ ਪੈਸਾ ਨਹੀਂ ਲੱਗਦਾ, ਕੋਈ ਤੁਹਾਨੂੰ ਵੱਖਰਾ ਸਮਾਂ ਨਹੀਂ ਕੱਢਣਾ ਪਵੇਗਾ। ਰੋਟੀ ਤਾਂ ਰੋਜ਼ ਆਪਾਂ ਆਪਣੇ ਘਰ ਦੇ ਵਿੱਚ ਬਣਾਉਂਦੇ ਆ, ਬਸ ਇੱਕ ਆਦਤ ਬਦਲਣੀ ਆ ਵੀ ਜਿੱਥੇ ਆਪਾਂ ਗੱਲਾਂ ਕਰਦੇ ਕਰਦੇ ਜਾਂ ਫੋਨ ਦੇ ਉੱਤੇ ਗੱਲਾਂ ਕਰਦੇ, ਜਾਂ ਕੁਝ ਭੈਣਾਂ ਬੀਬੀਆਂ ਮੋਬਾਈਲ ਨੂੰ ਰਸੋਈ ਦੇ ਵਿੱਚ ਲੈ ਜਾਂਦੀਆਂ ਨੇ, ਮੋਬਾਈਲ ਦੇ ਉੱਪਰ ਕੁਝ ਨਾ ਕੁਝ ਦੇਖਦੇ ਹੋਏ ਭੋਜਨ ਪ੍ਰਸ਼ਾਦਾ ਬਣਾਉਂਦੀਆਂ ਨੇ। ਇਹ ਆਦਤ ਨੂੰ ਆਪਾਂ ਬਦਲਣਾ ਹੈ। ਜੇ ਮੋਬਾਈਲ ਤੇ ਟੀਵੀ ਤੇ ਕੁਝ ਦੇਖਣਾ ਚਾਹੁੰਦੇ ਆ ਤਾਂ ਉੱਥੇ ਗੁਰਬਾਣੀ ਦਾ ਪਾਠ ਲਾ ਲਓ, ਗੁਰਬਾਣੀ ਦਾ ਸ਼ਬਦ ਜਾਪ ਲਾ ਲਓ। ਫਿਰ ਦੇਖਿਓ ਜੇ ਆਟਾ ਗੁੰਨਣ ਤੋਂ ਲੈ ਕੇ ਰੋਟੀ ਪਕਾਉਣ ਛਕਾਉਣ ਤੱਕ, ਸਬਜ਼ੀ ਕੱਟਣ ਤੋਂ ਲੈ ਕੇ ਸਬਜ਼ੀ ਬਣਾਉਣ ਛਕਾਉਣ ਤੱਕ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਹੋਵੇ। ਰਸੋਈ ਦੀ ਸੁਚਮਤਾ ਬਹੁਤ ਜ਼ਰੂਰੀ ਆ, ਭਾਵ ਕਿ ਰਸੋਈ ਦੀ ਸਾਫ਼ ਸਫਾਈ ਵੀ ਜ਼ਰੂਰੀ ਆ। ਸਾਡੀ ਰਸੋਈ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਵੀ ਅਣਗਹਿਲੀ ਨਹੀਂ ਵਰਤੀ ਜਾਣੀ ਚਾਹੀਦੀ। ਹਰ ਚੀਜ਼ਾਂ ਸਾਫ਼ ਸੁਥਰੀਆਂ, ਬਰਤਨ ਜੂਠੇ ਨਾ ਰੱਖੋ, ਬਰਤਨਾਂ ਨੂੰ ਨਾਲ ਦੀ ਨਾਲ ਸਾਫ਼ ਕਰੋ। ਜਿੰਨਾ ਹੀ ਰਸੋਈ ਨੂੰ ਸਾਫ਼ ਸੁਥਰਾ ਰੱਖਾਂਗੇ, ਰਸੋਈ ਦੇ ਵਿੱਚ ਜੋ ਬਰਤਨ ਆ, ਜੋ ਵੀ ਸਾਡਾ ਰਾਸ਼ਨ ਆ, ਉਹਨੂੰ ਆਪਾਂ ਸਹੀ ਤਰੀਕੇ ਦੇ ਨਾਲ ਰੱਖਾਂਗੇ ਤਾਂ ਓਨਾ ਹੀ ਅਸੀਂ ਤੰਦਰੁਸਤ ਨਰੋਏ ਰਵਾਂਗੇ। ਭੈਣਾਂ ਬੀਬੀਆਂ ਨੂੰ ਸਿਰ ਢੱਕ ਕੇ ਭੋਜਨ ਪ੍ਰਸ਼ਾਦਾ ਬਣਾਉਣਾ ਚਾਹੀਦਾ ਹੈ। ਜਿੰਨਾ ਹੀ ਅਸੀਂ ਅੰਨ ਦਾ ਸਤਿਕਾਰ ਕਰਾਂਗੇ, ਉਨਾ ਹੀ ਸਾਡੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਮਿਹਰਬਾਨ ਹੋਣਗੇ। ਇਹ ਕੁਝ ਗੱਲਾਂ ਸਾਨੂੰ ਪੱਕੇ ਨਿਯਮ ਬਣਾਉਣੇ ਚਾਹੀਦੇ ਆ। ਜੇ ਹੋ ਸਕੇ ਤਾਂ ਇਹਨਾਂ ਗੱਲਾਂ ਦੇ ਉੱਤੇ ਗੌਰ ਜ਼ਰੂਰ ਕਰਿਓ ਜੀ। ਸੋ ਸੰਗਤ ਜੀ, ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤਾਂ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਪਰ ਜੇਕਰ ਕੋਈ ਵੀ ਗੱਲ ਤੁਹਾਨੂੰ ਵਿੱਚੋਂ ਚੰਗੀ ਨਹੀਂ ਲੱਗੀ ਤਾਂ ਫਿਰ ਤੁਸੀਂ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ। ਸੰਗਤ ਜੀ, ਆਪਾਂ ਜੋ ਵੀ ਬਚਨ ਮਹਾਂਪੁਰਖਾਂ ਦੇ ਮੂੰਹੋਂ ਸੁਣਦੇ ਹਾਂ ਜਾਂ ਕਿਸੇ ਵੀ ਗੁਰਮੁਖ ਪਿਆਰਿਆਂ ਦੇ ਮੂੰਹੋਂ ਸੁਣਦੇ ਹਾਂ, ਆਪਣੇ ਮਨ ਨੂੰ ਜਿਹੜੇ ਬਚਨ ਚੰਗੇ ਲੱਗਦੇ ਆ, ਜਿਨ੍ਹਾਂ ਬਚਨਾਂ ਨੂੰ ਅਸੀਂ ਖੁਦ ਆਪ ਦੇ ਉੱਤੇ ਲਾਗੂ ਕੀਤਾ ਏ, ਜਿਨ੍ਹਾਂ ਬਚਨਾਂ ਦੇ ਕਰਕੇ ਸਾਡੀ ਜ਼ਿੰਦਗੀ ਦੇ ਵਿੱਚ ਬਦਲਾਵ ਹੋ ਰਿਹਾ ਏ, ਆਪਾਂ ਉਹੀ ਬਚਨ ਆਪ ਜੀ ਦੇ ਨਾਲ ਸਾਂਝੇ ਕਰਦੇ ਹਾਂ। ਸੋ ਸਾਡਾ ਫਰਜ਼ ਸੀ ਇਹ ਬਚਨ ਆਪ ਜੀ ਦੇ ਨਾਲ ਸਾਂਝੇ ਕਰਨਾ। ਬਾਕੀ ਤੁਹਾਡੇ ਤੇ ਡਿਪੈਂਡ ਆ ਕਿ ਤੁਸੀਂ ਮੰਨਣਾ ਹੈ ਜਾਂ ਨਹੀਂ ਮੰਨਣਾ। ਕਿਸੇ ਦੇ ਨਾਲ ਆਪਾਂ ਜ਼ੋਰ ਜ਼ਬਰਦਸਤੀ ਨਹੀਂ ਕਰਦੇ। ਜੇ ਕੋਈ ਗੱਲ ਚੰਗੀ ਲੱਗਦੀ ਹੁੰਦੀ ਆ, ਮਨ ਨੂੰ ਚੰਗੀ ਲੱਗਦੀ ਹੁੰਦੀ ਆ, ਤਾਂ ਹੋਰ ਵੀ ਕਿਤੋਂ ਸਰਚ ਕਰ ਲਿਆ ਕਰੋ ਕਿ ਕੀ ਇਹ ਸੱਚ ਆ। ਆਪਣੇ ਮਨ ਦੀ ਤਸੱਲੀ ਕਰਕੇ ਫਿਰ ਇਹ ਬਚਨ ਜ਼ਰੂਰ ਮੰਨਿਆ ਕਰੋ। ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਬਚਨ ਪੜ੍ਹਦੇ ਸੁਣਦੇ ਰਿਹਾ ਕਰੋ। ਸਾਡਾ ਮਨ ਮਜ਼ਬੂਤ ਹੁੰਦਾ ਹੈ, ਸਾਡੇ ਮਨ ਨੂੰ ਬਲ ਮਿਲਦਾ ਹੈ, ਸਾਡੇ ਮਨ ਨੂੰ ਗਿਆਨ ਮਿਲਦਾ ਹੈ, ਸੋਝੀ ਮਿਲਦੀ ਆ। ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਰਹਿੰਦਾ ਹੈ, ਕਿਉਂਕਿ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਾਡੇ ਗੁਰੂ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ, ਬਚਨ ਸਾਨੂੰ ਸੌਖਾ ਕਰ ਕਰਕੇ ਸਮਝਾਉਂਦੇ ਆ। ਸਾਡੀ ਮੱਤ ਥੋੜ੍ਹੀ ਆ ਨਾ, ਕਈ ਵਾਰੀ ਸਾਨੂੰ ਨਹੀਂ ਸਮਝ ਲੱਗਦੀ ਕਿ ਸਾਡੇ ਗੁਰੂ ਸਾਹਿਬ ਜੀ ਨੇ ਗੁਰਬਾਣੀ ਦੇ ਰਾਹੀਂ ਸਾਨੂੰ ਕੀ ਸਮਝਾਇਆ ਹੈ, ਤਾਂ ਮਹਾਂਪੁਰਖ ਜੀ ਸੌਖੇ ਤਰੀਕੇ ਦੇ ਨਾਲ ਸਮਝਾਉਂਦੇ ਨੇ। ਅਤੇ ਅਸਲ ਸੰਤ ਮਹਾਂਪੁਰਖ ਜੀ ਉਹੀ ਹੁੰਦੇ ਨੇ ਜੋ ਸਾਨੂੰ ਉਹ ਪਰਮ ਪਿਤਾ ਪਰਮਾਤਮਾ ਜੀ ਦੇ ਨਾਲ ਜੋੜਦੇ ਨੇ। ਤੋੜਨ ਵਾਲਾ ਬੰਦਾ ਕਦੇ ਵੀ ਸੰਤ ਮਹਾਂਪੁਰਖ ਜੀ ਨਹੀਂ ਆ। ਉਹ ਪਰਮ ਪਿਤਾ ਪਰਮਾਤਮਾ ਦੇ ਨਾਲ ਭਜਨ ਬੰਦਗੀ ਦੇ ਨਾਲ ਜੋੜਨ ਵਾਲੇ ਨੂੰ ਹੀ ਅਸਲ ਸੰਤ ਮਹਾਂਪੁਰਖ ਕਿਹਾ ਜਾਂਦਾ ਹੈ। ਸੋ ਸੰਗਤ ਜੀ।